ਜਿਹੜੀ ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਸੀ ਵੀ ਜਿੰਨਾ ਨਹਿਰੀ ਪਾਣੀ ਆ, ਅਸੀਂ ਵੱਧ ਤੋਂ ਵੱਧ ਉਹਦੀ ਵਰਤੋਂ ਕਰਕੇ ਔਰ ਹਰ ਇੱਕ ਖੇਤ ਤੱਕ ਹੈ ਜਿਹੜਾ ਨਹਿਰੀ ਪਾਣੀ ਆ, ਉਹਨੂੰ ਪਹੁੰਚਾ ਸਕੀਏ ਔਰ ਜਿੱਥੇ ਪੀਣ ਵਾਲਾ ਪਾਣੀ ਆ, ਉਹ ਵੀ ਨਹਿਰੀ ਪਾਣੀ ਅਸੀਂ ਵਰਤ ਸਕੀਏ ਔਰ ਜਿਹੜਾ ਕੋਈ ਬੁੱਢੇ ਨਾਲੇ ਦੀ ਜਿਹੜੀ ਸਮੱਸਿਆ ਹੈ, ਉਹਦੇ ਵੀ ਜਿਹੜਾ ਮਸਲਾ ਉਹਨੂੰ ਵੀ ਹੱਲ ਕਰ ਸਕੀਏ। ਸੋ ਉਹਦੇ ਸੰਬੰਧਿਤ ਹੀ ਜਿਹੜਾ ਹੈਗਾ ਇੱਥੇ Ludhiana ਵਿਖੇ ਮੀਟਿੰਗ ਰੱਖੀ ਗਈ ਸੀ।
Ludhiana ਦੇ ਬੱਚਤ ਭਵਨ ਵਿੱਚ ਅਧਿਕਾਰੀਆਂ ਤੇ ਵਿਧਾਇਕਾਂ ਦੇ ਨਾਲ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ, ਵਿਧਾਨ ਸਭਾ ਡਿਪਟੀ ਸਪੀਕਰ ਜੈ ਕਿਸ਼ਨ ਰੂੜੀ ਵੀ ਮੀਟਿੰਗ ਦੇ ਵਿੱਚ ਮੌਜੂਦ ਰਹੇ। ਮੀਡੀਆ ਨਾਲ ਗੱਲਬਾਤ ਕਰਦਿਆਂ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਕਿਹਾ, ਨਹਿਰੀ ਪਾਣੀ ਅਤੇ ਬੁੱਢੇ ਨਾਲੇ ਨੂੰ ਲੈ ਕੇ ਵਿਧਾਇਕਾਂ, ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਜਿਨ੍ਹਾਂ ਦਾ ਸੁਪਨਾ ਹੈ ਕਿ ਜਿੰਨਾ ਅਸੀਂ ਪਾਣੀ ਆ ਜਿਹੜਾ ਧਰਤੀ ਦੇ ਵਿੱਚ ਪਾਣੀ ਆ, ਉਹਨੂੰ ਅਸੀਂ ਲਗਾਤਾਰ ਕੱਢ ਰਹੇ, ਉਹਨੂੰ ਰੋਕਣ ਵਾਸਤੇ ਜਿਹੜੀ ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਸੀ ਵੀ ਜਿੰਨਾ ਨਹਿਰੀ ਪਾਣੀ ਆ, ਅਸੀਂ ਵੱਧ ਤੋਂ ਵੱਧ ਉਹਦੀ ਵਰਤੋਂ ਕਰਕੇ ਔਰ ਹਰ ਇੱਕ ਖੇਤ ਤੱਕ ਹੈ ਜਿਹੜਾ ਨਹਿਰੀ ਪਾਣੀ ਆ, ਉਹਨੂੰ ਪਹੁੰਚਾ ਸਕੀਏ ਔਰ ਜਿੱਥੇ ਪੀਣ ਵਾਲਾ ਪਾਣੀ ਆ, ਉਹ ਵੀ ਨਹਿਰੀ ਪਾਣੀ ਅਸੀਂ ਵਰਤ ਸਕੀਏ ਔਰ ਜਿਹੜਾ ਕੋਈ ਬੁੱਢੇ ਨਾਲੇ ਦੀ ਜਿਹੜੀ ਸਮੱਸਿਆ ਹੈ, ਉਹਦੇ ਵੀ ਜਿਹੜਾ ਮਸਲਾ ਉਹਨੂੰ ਵੀ ਹੱਲ ਕਰ ਸਕੀਏ। ਸੋ ਉਹਦੇ ਸੰਬੰਧਿਤ ਹੀ ਜਿਹੜਾ ਹੈਗਾ ਇੱਥੇ Ludhiana ਵਿਖੇ ਮੀਟਿੰਗ ਰੱਖੀ ਗਈ ਸੀ। ਸੋ ਮੇਰੀ ਕੋਸ਼ਿਸ਼ ਹੈ ਕਿ ਮੇਰੇ ਲਵੇ ਨਾ ਕੋਈ ਆਵੇ, ਮੈਂ ਜਾ ਕੇ ਉਸ ਏਰੀਏ ਦੇ ਵਿੱਚ ਜਾ ਕੇ ਮੀਟਿੰਗ ਕਰੀਏ, ਉੱਥੇ ਦੀਆਂ ਸਮੱਸਿਆਵਾਂ ਉੱਥੇ ਜਾ ਕੇ ਸੁਣੀਏ। ਉਹਦੇ ਤਹਿਤ ਹੀ ਪਹਿਲੀ ਮੀਟਿੰਗ ਪਟਿਆਲਾ ਵਿਖੇ ਰੱਖੀ ਗਈ ਸੀ, ਦੂਜੀ ਮੀਟਿੰਗ ਇੱਥੇ ਰੱਖੀ ਗਈ ਆ ਔਰ ਹੁਣ ਮੀਟਿੰਗ ਹੈ ਜਿਹੜੀ ਮੋਗੇ ਰੱਖੀ ਗਈ ਆ, ਜਿਹਦੇ ਨਾਲ ਸਾਡੇ ਜਿਹੜੇ ਐਮਐਲਏ ਸਾਹਿਬਾਨ ਨੇ ਆਪਣੇ ਆਪਣੇ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹ ਵੀ ਇੱਥੇ ਆ ਕੇ ਉਹ ਵੀ ਆਪਣੀਆਂ ਸਮੱਸਿਆਵਾਂ ਨੇ ਜਿਹੜੀਆਂ ਹਲਕੇ ਦੀਆਂ ਉਹ ਵੀ ਦੱਸਣ। ਦੇਖੋ, ਉਹਨਾਂ ਦਾ ਵੀ ਹਲਕਾ ਇਹਦੇ ਵਿੱਚ ਪੈਂਦਾ, ਸੋ ਇਸ ਕਰਕੇ ਉਹ ਵੀ ਇੱਥੇ ਆਏ ਨੇ। ਸੋ ਸਾਡੀ ਕੋਸ਼ਿਸ਼ ਹੈ ਕਿ ਜਿੰਨਾ ਨਹਿਰੀ ਪਾਣੀ ਆ, ਉਹਨੂੰ ਵੱਧ ਤੋਂ ਵੱਧ ਅਸੀਂ ਜਿਹੜਾ ਆਪਣੇ ਵਾਸਤੇ ਵਰਤਿਆ ਜਾ ਸਕੇ। ਦੇਖੋ, ਸਭ ਤੋਂ ਪਹਿਲਾਂ ਤਾਂ ਕੋਈ ਵੀ ਕੰਮ ਹੈ ਜਿਹੜਾ ਉਹ ਆਮ ਨਾਗਰਿਕ ਦੇ ਉਹਦੀ ਜਿਹੜੀ ਮਦਦ ਦੀ ਲੋੜ ਹੁੰਦੀ ਆ, ਕਿਉਂਕਿ ਉੱਥੇ ਕੋਈ ਉੱਤੋਂ ਤਾਂ ਆ ਕੇ ਪਾਣੀ ਪਾ ਨਹੀਂ ਰਿਹਾ, ਜਿਹੜਾ ਕੋਈ ਗੰਦਾ ਪਾਣੀ ਆ ਉਹ ਵੀ ਸਾਡੇ ਵਰਗੇ ਭੈਣ ਭਰਾ ਹੀ ਪਾ ਰਹੇ ਨੇ। ਸੋ ਉਹਨਾਂ ਨੂੰ ਵੀ ਬੇਨਤੀ ਆ ਕਿ ਆਪਾਂ ਜਿਹੜਾ ਇਹ ਪਾਣੀ ਹੈ ਇਹਨੂੰ ਸਾਫ਼ ਕਰਕੇ ਪਾਈਏ ਤਾਂ ਕਿ ਗੰਦਾ ਪਾਣੀ ਜਿਹੜਾ ਪੈਂਦਾ ਉਹ ਕਿਤੇ ਨਾ ਕਿਤੇ ਜਿਹੜਾ ਵਾਤਾਵਰਨ ਦਾ ਵੀ ਨੁਕਸਾਨ ਕਰਦਾ। ਸੋ ਇਸ ਕਰਕੇ ਤੁਹਾਡੇ ਮਾਧਿਅਮ ਜਰੀਏ ਮੈਂ ਬੇਨਤੀ ਕਰਦਾ ਸਭ ਨੂੰ ਕਿ ਜਿਹੜਾ ਵੀ ਪਾਣੀ ਉਹ 'ਚ ਪਾਉਣਾ ਹੈ ਉਹਨੂੰ ਬਿਲਕੁਲ ਸਾਫ਼ ਕਰਕੇ ਪਾਓ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।